ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਖਬਰ ਪਿੰਡ ਰਾਮਗੜ੍ਹ ਤੋਂ ਹੈ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ ਦੋਸਤੋ। ਦੋਸਤੋ, ਮਾਮਲਾ ਸੁਸਾਈਡ ਦਾ ਹੈ। ਇੱਕ ਕਿਸਾਨ ਪਰਿਵਾਰ ਦਾ ਲੜਕਾ ਜੋ ਕਿ ਪੇਸ਼ੇ ਤੋਂ ਆੜ੍ਹਤੀਏ ਕੋਲ ਦੁਕਾਨ ਤੇ ਕੰਮ ਕਰਦਾ ਸੀ, ਉਸ ਦੇ ਦੁਆਰਾ ਗਲ ਫਾਹਾ ਲੈ ਕੇ ਸੁਸਾਈਡ ਕੀਤਾ ਗਿਆ ਹੈ। ਦੋਸਤੋ, ਜੱਟਾਂ ਦਾ ਤੇ ਆੜ੍ਹਤੀ ਦੇ ਨਾਲ ਲੈਣ ਦੇਣ ਅੱਜ ਤੋਂ ਨਹੀਂ, ਸਦੀਆਂ ਨੂੰ ਪੁਰਾਣਾ ਹੀ ਚੱਲਦਾ ਆ ਰਿਹਾ ਹੈ। ਕਿਸੇ ਨੇ ਆੜ੍ਹਤੀ ਨੂੰ ਦੇਣੇ ਹਨ, ਕਿਸੇ ਨੇ ਲੈਣੇ ਹਨ। ਇੱਕ ਪਰਦਾ ਬਣਿਆ ਹੋਇਆ ਹੈ ਆੜ੍ਹਤੀ ਦਾ ਤੇ ਕਿਸਾਨ ਦਾ। ਜੋ ਵਿਅਕਤੀ ਉੱਥੇ ਕੰਮ ਕਰਦਾ, ਉਹਨਾਂ ਦਾ ਵੀ ਕੋਈ ਹਿਸਾਬ ਕਿਤਾਬ ਚੱਲਦਾ ਰਹਿੰਦਾ। ਲੇਕਿਨ ਇੱਕ ਨਵੇਂ ਕਿਸਮ ਦਾ ਸਾਹਮਣੇ ਮਾਮਲਾ ਆਇਆ ਹੈ ਕਿ ਇੱਕ ਨੌਜਵਾਨ ਜੋ ਕਿ ਆੜ੍ਹਤੀਏ ਕੋਲ ਸ਼ਾਪ ਤੇ ਉਹਦੀ ਦੇ ਕੰਮ ਕਰਦਾ ਸੀਗਾ ਐਜ਼ ਏ ਮੁਨਸ਼ੀ, ਉਸਨੇ ਸੁਸਾਈਡ ਕਰ ਲਿਆ ਹੈ। ਸਤਾਈ ਸਾਲ ਦੀ ਉਮਰ ਦੱਸੀ ਜਾਂਦੀ ਹੈ ਸਤਨਾਮ ਸਿੰਘ ਦੀ। ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੁਸਾਈਡ ਕਰਕੇ। ਆੜ੍ਹਤੀਏ ਦੁਆਰਾ ਸਤਨਾਮ ਸਿੰਘ ਦੇ ਖਾਤੇ ਦੇ ਵਿੱਚ ਟਾਈਮ ਟੂ ਟਾਈਮ ਪੈਸੇ ਪਵਾਏ ਜਾਂਦੇ ਸੀਗੇ ਤੇ ਬਾਅਦ ਦੇ ਵਿੱਚ ਉਹ ਦੋਨੇ ਯੂਜ਼ ਕਰ ਲੈਂਦੇ ਸੀਗੇ। ਜਦੋਂ ਆੜ੍ਹਤੀ ਲੋੜ ਹੁੰਦੀ, ਆੜ੍ਹਤੀਆ ਕਢਵਾ ਕੇ ਯੂਜ਼ ਕਰ ਲੈਂਦਾ ਸੀਗਾ। ਉਹ ਚਲੋ ਚੱਲਦਾ ਰਿਹਾ, ਕਾਫੀ ਚਿਰ ਚੱਲਦਾ ਰਿਹਾ, ਲੇਕਿਨ ਕਿਸੇ ਕਾਰਨ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਡਿਸਪਿਊਟ ਰੇਸ ਹੋ ਗਿਆ ਤੇ ਆੜ੍ਹਤੀਏ ਸਾਹਿਬਾਨ ਦੇ ਦੁਆਰਾ ਮ੍ਰਿਤਕ ਸਤਨਾਮ ਸਿੰਘ ਦੇ ਖਿਲਾਫ ਥਾਣੇ ਦੇ ਵਿੱਚ ਕੰਪਲੇਂਟ ਦਰਜ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕੁਝ ਮੋਤਬਰ ਬੰਦਿਆਂ ਨੇ ਰਾਜੀਨਾਮਾ ਕਰਵਾਇਆ ਇਹਨਾਂ ਦਾ ਤੇ ਰਾਜੀਨਾਮਾ ਹੋ ਗਿਆ। ਸਤਨਾਮ ਸਿੰਘ ਵੱਲੋਂ ਕਿਹਾ ਗਿਆ ਕਿ ਸਿਰਫ ਅੱਠ ਲੱਖ ਰੁਪਏ ਆੜ੍ਹਤੀ ਦੇ ਦੇਣੇ ਸੀਗੇ, ਲੇਕਿਨ ਆੜ੍ਹਤੀਆ ਕਹਿੰਦਾ ਬਾਈ ਲੱਖ ਰੁਪਏ ਲੈਣਾ। ਸੋ ਇਸ ਤਰ੍ਹਾਂ ਨਾਲ ਚੱਲਦਾ ਗਿਆ ਤੇ ਆੜ੍ਹਤੀਏ ਵੱਲੋਂ ਉਹਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸਤਨਾਮ ਸਿੰਘ ਨੂੰ ਨਾਮ ਦੇ ਵਿਅਕਤੀ ਨੂੰ। ਜਦੋਂ ਉਹਨੇ ਰਾਜੀਨਾਮਾ ਹੋ ਗਿਆ, ਉਸ ਤੋਂ ਬਾਅਦ ਸਤਨਾਮ ਸਿੰਘ ਆਪਣੇ ਪਰਿਵਾਰ ਦੇ ਕੁਝ ਮੈਂਬਰਾਂ ਨਾਲ ਲੈ ਕੇ ਆੜ੍ਹਤੀਏ ਜਗਰਾਜ ਸਿੰਘ ਦੇ ਘਰੇ ਗਿਆ ਤੇ ਉਹਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਆੜ੍ਹਤੀ ਨੇ ਅੱਠ ਲੱਖ ਰੁਪਏ ਲੈਣ ਤੋਂ ਮਨਾ ਕਰ ਦਿੱਤਾ ਤੇ ਆਖਿਆ ਕਿ ਬਾਈ ਲੱਖ ਰੁਪਏ ਹੀ ਲੈਣਾ ਹੈ। ਲੇਕਿਨ ਗੱਲ ਬਣੀ ਨਹੀਂ। ਦੁਖੀ ਹੋ ਕੇ ਜਦੋਂ ਆੜ੍ਹਤੀਏ ਦੁਆਰਾ ਧਮਕੀਆਂ ਦਿੱਤੀਆਂ ਗਈਆਂ ਤਾਂ ਮਜਬੂਰੀ ਬਸ ਸਤਨਾਮ ਸਿੰਘ ਦੇ ਦੁਆਰਾ ਸੁਸਾਈਡ ਕਰ ਲਿਆ ਗਿਆ। ਦੋਸਤੋ, ਇਹ ਬੜੀ ਮੈਨੂੰ ਦੁਖਦਾਈ ਖਬਰ ਹੈ ਜੋ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇੱਕ ਵਿਅਕਤੀ ਜੋ ਜੌਬ ਕਰ ਰਿਹਾ, ਉਹ ਸੁਸਾਈਡ ਕਰਨ ਦੀ ਕੀ ਲੋੜ ਸੀ? ਜਦੋਂ ਅੱਠ ਲੱਖ ਰੁਪਏ ਦੇਣੇ ਸੀਗੇ, ਉਹਦੇ ਕੋਲ ਕੋਈ ਸਬੂਤ ਹੋਣਾ ਤਾਂ ਆਪਣਾ ਸਬੂਤ ਪੇਸ਼ ਕਰ ਦਿੰਦਾ, ਨੋ ਡਾਊਟ ਉਹਨਾਂ ਦਾ ਕੇਸ ਸੋਲਵ ਹੋ ਜਾਂਦਾ। ਅੱਠ ਲੱਖ ਰੁਪਏ ਦੇਣ ਨੂੰ ਤਿਆਰ ਸੀ, ਉਹਦੇ ਕੋਲ ਹੈਗੇ ਸੀ, ਦੇ ਦਿੰਦਾ। ਲੇਕਿਨ ਸੁਸਾਈਡ ਕਰਕੇ ਆਪਣੇ ਪਰਿਵਾਰ ਨੂੰ ਕੱਲ੍ਹ ਨੂੰ ਮੁਸੀਬਤਾਂ ਦੇ ਵਿੱਚ ਡਾਲ ਚੁੱਕਿਆ, ਕਿਉਂਕਿ ਸਤਾਈ ਸਾਲ ਦੀ ਉਹਦੀ ਏਜ ਹੈ, ਬੱਚੇ ਵੀ ਨੇ ਪਰਿਵਾਰ ਦੇ, ਵਾਈਫ ਵੀ ਆ, ਉਹ ਸਾਰੇ ਰੁਲ ਗਏ ਉਹਦੇ ਬਿਨਾਂ।
ਇਹ ਉਸ ਵਿਅਕਤੀ ਸਤਨਾਮ ਸਿੰਘ ਨੇ ਜਦੋਂ ਸੁਸਾਈਡ ਕੀਤਾ ਤਾਂ ਉਸਨੇ ਆਪਣੀ ਜੇਬ ਦੇ ਵਿੱਚ ਇੱਕ ਕਾਗਜ਼ ਲਿਖ ਕੇ ਪਾਇਆ, ਜਿਸ ਦੇ ਵਿੱਚ ਲਿਖਿਆ ਕਿ ਮੈਂ ਫਲਾਣੇ ਫਲਾਣੇ ਵਿਅਕ- ਵਿਅਕਤੀ ਤੋਂ ਦੁਖੀ ਹੋ ਕੇ ਸੁਸਾਈਡ ਕਰ ਰਿਹਾ ਹਾਂ, ਜਿਹਦੇ ਵਿੱਚ ਆੜ੍ਹਤੀ ਸਾਹਿਬਾਨ ਦਾ ਨਾਮ ਸ਼ਾਮਲ ਸੀਗਾ, ਜਗਰਾਜ ਸਿੰਘ ਦਾ, ਐਕਸ ਸਰਪੰਚ ਸਾਹਿਬ ਦਾ ਨਾਮ ਸੀਗਾ ਤੇ ਕੁਝ ਹੋਰ ਵਿਅਕਤੀਆਂ ਦਾ। ਥਾਣਾ ਟੱਲੇਵਾਲ ਤਪਾ, ਜ਼ਿਲ੍ਹਾ ਬਰਨਾਲਾ ਦੀ ਪੁਲਿਸ ਨੇ ਕੇਸ ਰਜਿਸਟਰ ਕਰ ਲਿਆ ਹੈ। ਆੜ੍ਹਤੀ ਜਗਰਾਜ ਸਿੰਘ ਦੇ ਖਿਲਾਫ, ਐਕਸ ਸਰਪੰਚ ਦੇ ਖਿਲਾਫ ਤੇ ਕੁਝ ਅਣਪਛਾਣੇ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਹੈ। ਦੋਸਤੋ, ਹੁਣ ਉਧਰੋਂ ਪੀੜਤ ਪ- ਪਰਿਵਾਰ ਹੈ ਜਿਹੜਾ, ਫੈਮਿਲੀ ਆ, ਉਹ ਇਹ ਕਹਿ ਰਹੀ ਹੈ ਕਿ ਜਦੋਂ ਤੱਕ ਪੁਲਿਸ ਇਹਨਾਂ ਨੂੰ ਅਰੈਸਟ ਨਹੀਂ ਕਰਦੀ, ਉਦੋਂ ਤੱਕ ਉਹ ਸਤਨਾਮ ਸਿੰਘ ਦੀ ਬਾਡੀ ਦਾ ਸੰਸਕਾਰ ਨਹੀਂ ਕਰਨਗੇ। ਸੋ ਅੱਜ ਨਹੀਂ ਕੱਲ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਲਾਸ਼ ਜਾਰੀ ਹੈ, ਅੱਜ ਨਹੀਂ ਕੱਲ੍ਹ ਉਹ ਅਰੈਸਟ ਕਰ ਲੈਣਗੇ ਤੇ ਪੀੜਤ ਪਰਿਵਾਰ ਨੂੰ ਨਿਆਂ ਮਿਲ ਜਾਏਗਾ। ਕੋਰਟ ਦੇ ਵਿੱਚ ਕੇਸ ਚਲਾ ਜਾਏਗਾ, ਉਹਦੇ ਵਿੱਚ ਜੋ ਵੀ ਹੋਏਗਾ ਉਹ ਕੋਰਟ ਡਿਸਾਈਡ ਕਰੇਗੀ ਕਿਹੜੀਆਂ ਕੀ ਕਾਰਵਾਈ ਹੁੰਦੀ ਹੈ, ਕਿੰਨਾ ਟਾਈਮ ਲੱਗਦਾ ਨਿਆਂ ਮਿਲਣ ਨੂੰ, ਕੀ ਹੁੰਦਾ, ਜੋ ਵੀ ਹੈ ਉਹ ਅਦਾਲਤ, ਮਾਨਯੋਗ ਅਦਾਲਤ ਤੈਅ ਕਰੇਗੀ। ਲੇਕਿਨ ਦੋਸਤੋ, ਹੁਣ ਸਵਾਲ ਪੈਦਾ ਇਹ ਹੁੰਦਾ ਕਿ ਇੱਕ ਵਿਅਕਤੀ ਜਿਸ ਦਾ ਪਰਿਵਾਰ ਰੁਲ ਗਿਆ, ਉਹਦਾ ਪਾਲਣ ਪੋਸ਼ਣ ਕੌਣ ਕਰੇਗਾ? ਉਹਦੇ ਬੱਚਿਆਂ ਨੂੰ ਕੌਣ ਐਜੂਕੇਸ਼ਨ ਦੇਗਾ? ਉਸਦੇ ਪਰਿਵਾਰ ਨੂੰ ਕੌਣ ਹੁਲਾਰਾ ਦੇਗਾ? ਮਾਂ-ਬਾਪ ਬਜ਼ੁਰਗ ਹੋਣੇ ਉਹਨਾਂ ਦੇ। ਇਹ ਖਬਰ ਤੁਹਾਡੇ ਨਾਲ ਮੈਂ ਦਾ ਟ੍ਰਿਬਿਊਨ ਦੇ ਦੁਆਰਾ ਸਾਂਝੀ ਕਰ ਰਿਹਾ ਹਾਂ। Sidhu km wala T V, ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਦੇਖਣ ਲਈ ਧੰਨਵਾਦ। ਅਗਰ ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਨਾ ਲੱਗੇ ਤਾਂ ਨਾ ਕਰਨਾ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।